ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਰਾਖੋ ਰਾਖਨਹਾਰ ਦਿਆਲਾ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸਜਣ ਸੁਹੇਲੇ। ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ। ਰਾਖੋ
ਕੇ ਗੋਲੇ ਜੀ। ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ।
ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ। ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ। ਰਾਖੋ
ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ ਜੀ।
ਰਾਖੋ ਰਾਖ ਹਰ ਦਿਆਲਾ ਨਾਨਕ ਕਰਕੇ ਬੋਲੇ ਜੀ। ਹਰ ਦਿਆਲਾ ਨਾਨਕ ਕਰਕੇ ਬੋਲੇ ਜੀ। ਰਾਖੋ ਰਾਖਣ ਹਰ ਦਿਆਲਾ ਨਾਨਕ ਕਰਕੇ ਬੋਲੇ ਜੀ।
ਕੇ ਗੋਲੇ ਜੀ।
ਨਾਨਕ ਕਰਕੇ ਗੋਲੇ ਜੀ, ਨਾਨਕ ਕਰਕੇ ਗੋਲੇ ਜੀ, ਨਾਨਕ ਕਰਕੇ ਗੋਲੇ ਜੀ, ਨਾਨਕ ਕਰਕੇ ਗੋਲੇ ਜੀ, ਨਾਨਕ
ਨਾਨਕ ਕਰਕੇ ਗੋਲੇ ਜੀ, ਨਾਨਕ ਕਰਕੇ ਗੋਲੇ ਜੀ, ਕਰਕੇ
ਕਰਕੇ ਬੋਲੇ ਜੀ, ਨਾਨਕ ਕਰਕੇ ਬੋਲੇ ਜੀ।
ਕਰਕੇ ਗੋਲੇ ਜੀ, ਨਾਨਕ ਕਰਕੇ ਗੋਲੇ ਜੀ, ਕਰਕੇ ਗੋਲੇ ਜੀ, ਨਾਨਕ ਕਰਕੇ ਗੋਲੇ ਜੀ।
ਰਾਖੋ ਰਾਖਨ ਹਾਰ ਦਿਆਲਾ ਨਾਨਕ ਕਰਕੇ ਗੋਲੇ ਜੀ। ਰਾਖੋ ਰਾਖਨ ਹਾਰ ਦਿਆਲਾ ਨਾਨਕ ਕਰਕੇ ਗੋਲੇ ਜੀ। ਰਾਖੋ
ਰਾਖੋ ਰਾਖਣ ਹਾਰ ਦਿਆਲਾ ਨਾਨਕ ਕਰਕੇ ਗੋਲੇ ਜੀ। ਰਾਖੋ ਰਾਖਨ ਹਾਰ ਦਿਆਲਾ ਨਾਨਕ ਕਰਕੇ
ਬੋਲੇ ਜੀ।
ਰਾਖਨ ਹਾਰ ਦਿਆਲਾ ਨਾਨਕ ਕਰਕੇ ਗੋਲੇ ਜੀ। ਰਾਖੋ ਰਾਖਨ ਹਾਰ ਦਿਆਲਾ ਨਾਨਕ ਕਰਕੇ ਗੋਲੇ ਜੀ।
ਸਾਨੂੰ ਆਪਣੇ ਬਣਾ ਲੈ ਗੋਲੇ ਧੰਨ ਗੁਰੂ ਨਾਨਕ ਜੀ। ਸਾਨੂੰ ਆਪਣੇ ਬਣਾ ਲੈ ਗੋਲੇ ਧੰਨ ਗੁਰੂ ਨਾਨਕ ਜੀ।
ਸਾਨੂੰ ਆਪਣੇ ਬਣਾ ਲੈ ਗੋਲੇ ਧੰਨ ਗੁਰੂ ਨਾਨਕ ਜੀ। ਸਾਨੂੰ ਆਪਣੇ ਬਣਾ ਲੈ ਗੋਲੇ ਧੰਨ ਗੁਰੂ ਨਾਨਕ ਜੀ। ਆਪਣੇ ਬਣਾ ਲੈ ਗੋਲੇ ਧੰਨ ਗੁਰੂ ਨਾਨਕ ਜੀ। ਸਾਨੂੰ ਆਪਣੇ ਬਣਾ ਲੈ ਗੋਲੇ ਧੰਨ ਗੁਰੂ ਨਾਨਕ ਜੀ।
ਆਪਣੇ ਬਣਾ ਲੈ ਗੋਲੇ
ਓਹੋ,
ਆਪਣੇ ਬਣਾ ਲੈ ਗੋਲੇ। ਧੰਨ ਗੁਰੂ ਨਾਨਕ ਜੀ, ਸਾਨੂੰ ਆਪਣੇ ਬਣਾ ਲੈ ਗੋਲੇ। ਧੰਨ ਗੁਰੂ ਨਾਨਕ ਜੀ,
ਸਾਨੂੰ ਆਪਣੇ ਬਣਾ ਲੈ ਗੋਲੇ। ਧੰਨ ਗੁਰ
ਨਾਨਕ ਜੀ,
ਸਾਨੂੰ ਆਪਣੇ ਬਣਾ ਲੈ ਗੋਲੇ। ਧੰਨ ਗੁਰ ਨਾਨਕ ਜੀ, ਆਪਣੇ ਬਣਾ ਲੈ ਗੋਲੇ। ਧੰਨ ਗੁਰ ਨਾਨਕ ਜੀ, ਸਾਨੂੰ ਆਪਣੇ ਬਣਾ ਲੈ ਗੋਲੇ। ਧੰਨ ਗੁਰ ਨਾਨਕ ਜੀ।
ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਤੂੰ ਨਿਮਾਣੀ ਦਾ ਇੱਕੋ। ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਤੂੰ ਨਿਮਾਣੀ ਦਾ ਇੱਕੋ। ਕੋਈ
ਕਿਸੇ ਦਾ ਕਿਸੇ ਦਾ ਕੋਈ, ਇੱਕ
ਓ ਮੇਰਾ ਕੋਈ ਕਿਸੇ
ਦਾ ਕਿਸੇ ਦਾ ਕੋਈ, ਮੇਰਾ ਤੂੰ ਨਿਮਾਣੀ ਦਾ ਇੱਕੋ। ਕੋਈ
ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕੋ ਤੂੰ ਹੀ ਮਾਲਕੋ। ਕੋਈ ਕਿਸੇ
ਦਾ ਕਿਸੇ ਦਾ ਕੋਈ, ਮੇਰਾ ਤੂੰ ਨਿਮਾਣੀ ਦਾ ਇੱਕੋ। ਕੋਈ ਕਿਸੇ ਆ ਕਿਸੇ ਦਾ ਕੋਈ, ਮੇਰਾ ਤੂੰ ਨਿਮਾਣੀ ਦਾ ਇੱਕੋ। ਕੋਈ
ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਪਾਤ।
ਕੋਈ, ਮੇਰਾ ਤੂੰ ਨਿਮਾਣੀ ਦਾ।
ਓ ਮੇਰਾ
ਮੇਰਾ ਤੂੰ ਜੀ ਨਿਮਾਣੀ ਦਾ ਇੱਕੋ, ਮੇਰਾ ਤੂੰ ਜੀ ਨਿਮਾਣੀ ਦਾ ਇੱਕੋ। ਮੇਰਾ ਤੂੰ ਜੀ ਨਿਮਾਣੀ ਦਾ ਇੱਕੋ, ਮੇਰਾ ਤੂੰ ਜੀ ਨਿਮਾਣੀ ਦਾ ਇੱਕੋ।
ਮੇਰਾ
ਜੀ ਨਿਮਾਣੀ ਪਾਤਸ਼ਾਹ,
ਮੇਰਾ
ਤੂੰ ਹੀ ਜੀ ਨਿਮਾਣੀ ਪਾਤਸ਼ਾਹ, ਮੇਰਾ ਤੂੰ ਹੀ ਜੀ ਨਿਮਾਣੀ ਪਾਤਸ਼ਾਹ, ਮੇਰਾ ਤੂੰ ਹੀ ਜੀ ਨਿਮਾਣੀ ਪਾਤਸ਼ਾਹ।
ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਤੂੰ ਨਿਮਾਣੀ ਦਾ ਇੱਕੋ। ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਤੂੰ ਨਿਮਾਣੀ ਦਾ ਇੱਕੋ।
ਕੋਈ ਕਿਸੇ ਦਾ ਕਿਸੇ ਦਾ ਕੋਈ, ਇੱਕ ਨਿਮਾਣੀ ਪਾਤਸ਼ਾਹ।
ਮੇਰਾ ਕੋਈ
ਕਿਸੇ ਦਾ ਕਿਸੇ ਦਾ ਕੋਈ,
ਓ ਮੇਰਾ ਤੂੰ
ਨਿਮਾਣੀ ਪਾਤਸ਼ਾਹ।
ਕਿਸੇ ਦਾ ਕੋਈ, ਮੇਰਾ ਤੂੰ ਨਿਮਾਣੀ ਪਾਤਸ਼ਾਹ। ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਤੂੰ ਨਿਮਾਣੀ ਪਾਤਸ਼ਾਹ।
ਪਿਆਰੇ ਜੀ, ਮੇਰਾ ਤੂੰ ਨਿਮਾਣੀ ਦਾ ਇੱਕੋ। ਪਿਆਰੇ ਜੀ, ਮੇਰਾ ਤੂੰ ਨਿਮਾਣੀ ਦਾ ਇੱਕੋ। ਪਿਆਰੇ
ਜੀ, ਮੇਰਾ ਤੂੰ ਨਿਮਾਣੀ ਪਾਤਸ਼ਾਹ। ਪਿਆਰਿਆ, ਮੇਰਾ ਤੂੰ
ਨਿਮਾਣੀ ਪਾਤਸ਼ਾਹ।
ਮੇਰਾ ਤੂੰ ਨਿਮਾਣੀ ਪਾਤਸ਼ਾਹ। ਪਿਆਰਿਆ, ਮੇਰਾ ਤੂੰ ਨਿਮਾਣੀ ਪਾਤਸ਼ਾਹ।
ਵੱਡੇ ਭਾਗਾਂ ਦੀ ਨਿਸ਼ਾਨੀ ਮਨਾ ਮੇਰਿਆ, ਸੰਗ ਹੋਇਆ ਸਾਧੂਆਂ ਦਾ। ਵੱਡੇ ਭਾਗਾਂ ਦੀ ਨਿਸ਼ਾਨੀ ਮਨਾ ਮੇਰਿਆ, ਸੰਗ ਹੋਇਆ ਸਾਧੂਆਂ ਦਾ।
ਬੜੇ ਭਾਗਾਂ ਦੀ ਨਿਸ਼ਾਨੀ ਮਨਾ ਮੇਰਿਆ, ਸੰਗ ਹੋਇਆ
ਸਾਧੂਆਂ ਦਾ।
ਬੜੇ ਭਾਗਾਂ ਦੀ ਨਿਸ਼ਾਨੀ ਮਨਾ ਮੇਰਿਆ,
ਸੰਗ ਹੋਇਆ ਸਾਧੂਆਂ
ਭਾਗਾਂ ਦੀ ਨਿਸ਼ਾਨੀ ਮਨਾ ਮੇਰਿਆ, ਸੰਗ ਹੋਇਆ ਸਾਧੂਆਂ ਦਾ। ਵੱਡੇ ਭਾਗਾਂ ਦੀ ਨਿਸ਼ਾਨੀ ਮਨਾ ਮੇਰਿਆ, ਸੰਗ ਹੋਇਆ ਸਾਧੂਆਂ ਦਾ।
ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਜੀ ਸਾਧੂਆਂ ਦਾ।
ਜੀ
ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਜੀ ਸਾਧੂਆਂ ਦਾ।
ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਜੀ ਸਾਧੂਆਂ ਦਾ।
ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਜੀ ਸਾਧੂਆਂ ਦਾ।
ਜੀ ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਜੀ
ਸਾਧੂਆਂ ਦਾ।
ਸੰਗ ਹੋਇਆ ਜੀ ਸਾਧੂਆਂ ਦਾ, ਸੰਗ ਹੋਇਆ ਸਾਧੂਆਂ ਦਾ।
ਵੱਡੇ ਭਾਗਾਂ ਦੀ ਨਿਸ਼ਾਨੀ ਮਨਾ ਮੇਰਿਆ, ਸੰਗ ਹੋਇਆ ਸਾਧੂਆਂ ਦਾ। ਵੱਡੇ ਭਾਗਾਂ ਦੀ ਨਿਸ਼ਾਨੀ ਮਨਾ ਮੇਰਿਆ, ਸੰਗ ਹੋਇਆ ਸਾਧੂਆਂ ਦਾ।
ਵੱਡੇ ਭਾਗਾਂ ਦੀ ਨਿਸ਼ਾਨੀ ਮਨਾ ਮੇਰਿਆ,
ਸੰਗ ਹੋਇਆ ਸਾਧੂਆਂ ਦਾ।
ਵੱਡੇ ਭਾਗਾਂ ਦੀ ਨਿਸ਼ਾਨੀ ਮਨਾ ਮੇਰਿਆ,
ਸਾਧੂਆਂ।
ਭਾਗਾਂ ਦੀ ਨਿਸ਼ਾਨੀ ਮਨਾ ਮੇਰਿਆ, ਸੰਗ ਹੋਇਆ ਸਾਧੂਆਂ ਦਾ। ਵੱਡੇ ਭਾਗਾਂ ਦੀ ਨਿਸ਼ਾਨੀ ਮਨਾ ਮੇਰਿਆ, ਸੰਗ ਹੋਇਆ ਜੀ ਸਾਧੂਆਂ ਦਾ।
ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਬਹੁਤ ਹੀ ਵਡਭਾਗੇ ਹਾਂ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਛੋਟੇ ਵੀਰ ਸਰਦਾਰ ਜਗਤਾਰ ਸਿੰਘ ਜੀ, ਸਨ ਆਫ ਸਰਦਾਰ ਬਲਵਿੰਦਰ ਸਿੰਘ ਜੀ, ਪੋਤਾ ਲਾਲ ਚੰਦ, ਸੋ ਪਰਿਵਾਰ ਨੇ ਰਲ ਮਿਲ ਕੇ ਸਤਿਗੁਰਾਂ ਦੇ ਚਰਨਾਂ ਦਾ ਓਟ ਆਸਰਾ ਲੈਂਦਿਆਂ ਨਵੇਂ ਮਕਾਨ ਦੀ ਖੁਸ਼ੀ ਦੇ ਵਿੱਚ ਜੋ ਪਰਿਵਾਰ ਨੇ ਗੁਰੂ ਚਰਨਾਂ ਦੇ ਵਿੱਚ ਨਵੇਂ ਮਕਾਨਾਂ ਵਾਸਤੇ ਬੇਨਤੀ ਕੀਤੀ, ਸਤਿਗੁਰਾਂ ਨੇ ਅਰਦਾਸ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਨਵੇਂ ਮਕਾਨਾਂ ਦੀ ਦਾਤ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਜੀ ਦੇ ਮੁਬਾਰਕ ਚਰਨ ਪਰਿਵਾਰ ਦੇ ਗ੍ਰਹਿ ਵਿਖੇ ਪਏ ਨੇ। ਸਭ ਤੋਂ ਵੱਡੇ ਭਾਗ ਸਰਦਾਰ ਬਲਵਿੰਦਰ ਸਿੰਘ ਜੀ ਦੇ ਸਾਰੇ ਪਰਿਵਾਰ ਦੇ ਹੈ ਕਿ ਮੇਰੇ ਪਾਤਸ਼ਾਹ ਜੀ ਪਰਿਵਾਰ ਦੇ ਘਰ ਪਹੁੰਚੇ, ਪਰਿਵਾਰ ਨੂੰ ਖੁਸ਼ੀਆਂ ਦੇ ਨਾਲ ਨਿਵਾਜ ਰਹੇ ਨੇ। ਦੂਜੇ ਨੰਬਰ ਤੇ ਵੱਡੇ ਭਾਗ ਸੰਗਤਾਂ ਦੇ, ਸੰਗਤਾਂ ਗੁਰੂ ਦੀ ਗੋਦ ਦਾ ਨਿੱਘ ਮਾਣ ਰਹੀਆਂ ਨੇ, ਸਤਿਗੁਰਾਂ ਦੀ ਬਾਣੀ ਦੇ ਪ੍ਰਵਾਹ ਚੱਲ ਰਹੇ ਨੇ, ਰੱਬੀ ਬਾਣੀ ਦਾ ਕੀਰਤਨ ਹੋ ਰਿਹਾ ਹੈ। ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ, ਵਡਭਾਗੀ ਹਰ ਸੰਗਤ ਪਾਵੈ। ਪਾਤਸ਼ਾਹ ਕਹਿੰਦੇ ਵੱਡੇ ਭਾਗਾਂ ਵਾਲੇ ਹੋਇਆ ਕਰਦੇ ਆ ਜਿਹੜੇ ਗੁਰੂ ਦੀ ਸੰਗਤ ਕਰਦੇ ਆ। ਭਾਗਹੀਨ ਭ੍ਰਮ ਚੋਟਾਂ ਖਾਵੈ, ਜਿਨ੍ਹਾਂ ਦੇ ਭਾਗ ਹੀਣੇ ਨੇ, ਕਰਮ ਥੋੜੇ ਨੇ, ਪਾਤਸ਼ਾਹ ਕਹਿੰਦੇ ਗੁਰੂ ਦੀ ਸੰਗਤ ਨਹੀਂ ਕਰਦੇ, ਉਹ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਜਮਾਂ ਦੀਆਂ ਚੋਟਾਂ ਖਾਂਦੇ ਨੇ। ਭਾਗਹੀਨ ਭ੍ਰਮ ਚੋਟਾਂ ਖਾਵੈ। ਫਿਰ ਪਾਤਸ਼ਾਹ ਕਹਿੰਦੇ ਬਿਨ ਭਾਗਾਂ ਸਤ ਸੰਗ ਨ ਲੱਭੈ। ਭਾਗਾਂ ਤੋਂ ਬਿਨਾਂ ਨਾ ਤੇ ਗੁਰੂ ਦੀ ਗੋਦ ਨਸੀਬ ਹੁੰਦੀ ਹੈ, ਨਾ ਗੁਰੂ ਦੀ ਸੰਗਤ ਹੁੰਦੀ ਹੈ। ਸਾਡੇ ਤੇ ਬੜੇ ਚੰਗੇ ਕਰਮ ਨੇ, ਭਾਗ ਬੜੇ ਸੋਹਣੇ ਨੇ, ਗੁਰੂ ਦੀ ਗੋਦ ਦਾ ਆਨੰਦ ਮਾਣ ਰਹੇ ਹਾਂ, ਗੁਰੂ ਦੀ ਸੰਗਤ ਵਿੱਚ ਬੈਠੇ ਹਾਂ। ਭਾਗਹੀਨ ਭ੍ਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਸੰਗਤ ਤੋਂ ਬਿਨਾਂ ਪਾਤਸ਼ਾਹ ਕਹਿੰਦੇ ਮਨ ਆ ਜਿਹੜਾ ਇਹ ਮਲੀਨ ਹੋਇਆ ਰਹਿੰਦਾ, ਇਹ ਮੈਲਾ ਹੀ ਰਹਿੰਦਾ ਹੈ। ਗੁਰੂ ਦੀ ਸੰਗਤ ਵਿੱਚ ਆਣ ਕੇ ਇਸ ਮਨ ਨੂੰ ਧੋਤਾ ਜਾ ਸਕਦਾ ਹੈ, ਇਹ ਸਾਫ਼ ਹੋ ਜਾਂਦਾ ਹੈ।
ਪਾਤਸ਼ਾਹ ਜੀ ਦੀ ਗੋਦ ਦਾ ਸਭ ਤੋਂ ਜ਼ਿਆਦਾ ਆਨੰਦ ਜਿਹੜਾ ਉਹ ਪਰਿਵਾਰ ਨੂੰ ਮਿਲਿਆ ਅੱਜ। ਪਰਿਵਾਰ ਨੇ ਗੁਰੂ ਦੇ ਚਰਨਾਂ ਦਾ ਓਟ ਆਸਰਾ ਲਿਆ, ਪਰਿਵਾਰ ਨੇ ਪਾਤਸ਼ਾਹ ਨੂੰ ਘਰ ਬੁਲਾਇਆ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਇੱਕ ਅਨੰਨ ਸੇਵਕ, ਬੜਾ ਪਿਆਰਾ ਸੇਵਕ ਸੀ। ਬਿਹਾਰ ਦੇ ਵਿੱਚ ਨਗਰ ਹੈ ਸਾਸਾਰਾਮ, ਉਸ ਨਗਰ ਦੇ ਰਹਿਣ ਵਾਲਾ ਭਾਈ ਫੱਗੂ ਜੀ, ਜਿਹਨੂੰ ਲੋਕ ਪਿੰਡ ਦੇ ਲੋਕ ਚਾਚਾ ਫੱਗੂ ਕਰਕੇ ਬੁਲਾਇਆ ਕਰਦੇ, ਬੜਾ ਸਤਿਕਾਰ ਕਰਿਆ ਕਰਦੇ। ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਬੜਾ ਪਿਆਰਾ ਸੇਵਕ ਸੀ, ਸਿੱਖ ਹੈ। ਪਰ ਘਰ ਦੇ ਵਿੱਚ ਅੰਤਾਂ ਦੀ ਗਰੀਬੀ ਹੈ। ਗਰੀਬੀ ਦੇ ਵਿੱਚ ਹੁੰਦਿਆਂ ਹੋਇਆਂ ਵੀ ਉਹ ਬੜੀ ਸੇਵਾ ਕਰਦਾ। ਭਾਈ ਚਾਚਾ ਫੱਗੂ ਜੀ ਬੜੀ ਸੇਵਾ ਕਰਦੇ ਨੇ ਭਾਵਨਾ ਦੇ ਨਾਲ, ਪ੍ਰੇਮ ਦੇ ਨਾਲ। ਗੁਰੂ ਘਰ ਦਾ ਦਸਵੰਧ ਕੱਢ ਕੇ ਨਾਲੇ ਤੇ ਗੁਰੂ ਦਾ ਪ੍ਰਚਾਰ ਕਰਦੇ, ਨਾਲੇ ਲੋਕਾਂ ਦਾ ਦਿੱਤਾ ਹੋਇਆ ਦਸਵੰਧ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਭੇਟਾ ਕਰਦੇ ਹੈ। ਇੱਕ ਦਿਨ ਚਾਚਾ ਫੱਗੂ ਜੀ ਨੇ ਨਵਾਂ ਮਕਾਨ ਬਣਾਇਆ। ਹੁਣ ਜਿਹੜਾ ਆਪਣੇ ਘਰ ਦਾ ਬੂਹਾ ਸੀ, ਮੇਨ ਗੇਟ, ਉਹਨੂੰ ਬੜਾ ਵੱਡਾ ਰੱਖਿਆ, ਬੜਾ ਸੋਹਣਾ ਉਹਨੇ ਗੇਟ ਬਣਾਉਣਾ ਸ਼ੁਰੂ ਕੀਤਾ। ਪਿੰਡ ਦਿਆਂ ਨੇ ਕਿਹਾ, ਚਾਚਾ ਫੱਗੂ, ਨਾ ਤੇਰੇ ਘਰ ਕੋਈ ਪਸ਼ੂ ਹੈ ਤੇ ਨਾ ਕੋਈ ਗੱਡਾ, ਇੰਨਾ ਵੱਡਾ ਗੇਟ ਕਿਉਂ ਰੱਖਿਆ? ਤੂੰ ਤੇ ਛੋਟੇ ਗੇਟ ਨਾਲ ਵੀ ਸਾਰ ਲੈਣਾ ਸੀ ਬੂਹੇ ਨਾਲ। ਉਹ ਚਾਚਾ ਫੱਗੂ ਹੱਸ ਕੇ ਕਹਿੰਦਾ ਹੈ ਵੀ ਭਾਈ ਸਿੱਖੋ, ਮੈਂ ਇਹ ਗੇਟ ਤਾਂ ਵੱਡਾ ਰੱਖਿਆ ਕਿਉਂਕਿ ਐਤਕੀ ਮੈਂ ਗੁਰੂ ਘਰ ਦਾ ਦਸਵੰਧ ਜੋ ਸੰਗਤਾਂ ਨੇ ਦਿੱਤਾ ਉਹ ਦੇਣ ਨਹੀਂ ਜਾਣਾ। ਐਤਕੀ ਮਹਾਰਾਜ ਆਪ ਲੈਣ ਆਉਣਗੇ, ਆਪ ਗੁਰੂ ਤੇਗ ਬਹਾਦਰ ਸਾਹਿਬ ਆਉਣ, ਜਦੋਂ ਵੀ ਆਉਣ ਮੇਰੇ ਘਰ ਸਿੱਧਾ ਘੋੜਾ ਅੰਦਰ ਵਾੜਨ, ਉਹਨਾਂ ਨੂੰ ਬੂਹੇ ਵਿੱਚ ਰੁਕਣ ਦੀ ਲੋੜ ਨਾ ਪਵੇ। ਇਸ ਲਈ ਮੈਂ ਆਪਣੇ ਘਰ ਦਾ ਬੂਹਾ ਜਿਹੜਾ ਮੇਨ ਗੇਟ ਆ ਉਹ ਵੱਡਾ ਰੱਖਣ ਲੱਗਾ, ਤਾਂ ਕਿ ਗੁਰੂ ਸਾਹਿਬ ਘੋੜੇ ਤੇ ਸਵਾਰ ਹੋ ਕੇ ਸਿੱਧੇ ਮੇਰੇ ਘਰ ਵਿੱਚ ਆ ਜਾਣ। ਆਖੋ ਸਤਨਾਮ ਸ਼੍ਰੀ ਸਿੱਧੇ ਮੇਰੇ ਘਰ ਦੇ ਵਿੱਚ ਆਉਣ।
ਗੁਰੂ ਜੀ।
ਉਹ ਕਹਿਣ ਵਾਲਾ ਹੱਸ ਕੇ ਕਹਿੰਦਾ ਹੈ, ਚਾਚਾ ਫੱਗੂ, ਕਿਉਂ ਵਹਿਮ ਦੇ ਵਿੱਚ ਪਿਆ, ਭੁਲੇਖੇ ਦੇ ਵਿੱਚ ਪਿਆ? ਕਿੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅਨੰਦਪੁਰ ਸਾਹਿਬ ਦੇ ਵਾਸੀ, ਰਾਜਿਆਂ ਮਹਾਰਾਜਿਆਂ ਦੇ ਘਰਾਂ ਵਿੱਚ ਜਾਣ ਵਾਲੇ, ਤੇ ਕਿੱਥੇ ਉਹ ਅਨੰਦਪੁਰ ਸਾਹਿਬ ਆ ਤੇ ਕਿੱਥੇ ਬਿਹਾਰ, ਕਿੱਥੇ ਸਾਸਾ ਰਾਮ ਨਗਰ ਆ, ਇੰਨੀ ਵਾਟ ਉਹ ਕਿੱਥੋਂ ਆ ਜਾਣਗੇ?
ਕਿਵੇਂ ਆਉਣਗੇ? ਨਾਲੇ ਉਹ ਰਾਜੇ ਮਹਾਰਾਜਿਆਂ ਦੇ ਘਰਾਂ ਵਿੱਚ ਜਾਣ ਵਾਲੇ, ਉਹ ਖੁਦ ਰਾਜੇ ਨੇ, ਤੇਰੇ ਗਰੀਬ ਦੇ ਘਰ ਕਿੱਥੋਂ ਆ ਜਾਣਗੇ? ਤੇ ਚਾਚਾ ਫੱਗੂ ਕਹਿੰਦਾ ਉਹ ਹੈ ਹੀ ਗਰੀਬਾਂ ਨੂੰ ਨਿਵਾਜਣ ਵਾਲਾ, ਉਹ ਜਾਂਦਾ ਹੀ ਗਰੀਬਾਂ ਦੇ ਘਰ ਆ। ਗੁਰੂ ਮੇਰੀ ਬੇਨਤੀ ਨੂੰ ਜ਼ਰੂਰ ਸੁਣੇਗਾ, ਮੇਰੇ ਘਰ ਜ਼ਰੂਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਉਣਗੇ। ਭਾਵਨਾ ਲੈ ਕੇ, ਮਨ ਬਿਰਤੀ ਲੈ ਕੇ ਚਾਚਾ ਫੱਗੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ। ਕੀ ਕਹਿੰਦਾ ਪਾਤਸ਼ਾਹ? ਉਹ ਸਾਡੇ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਦੇ ਜਾਣ ਵਾਲਿਆ, ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਦੇ ਜਾਣ ਵਾਲਿਆ।
ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਦੇ ਜਾਣ ਵਾਲਿਆ।
ਸਾਡੀ
ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਦੇ
ਜਾਣ ਵਾਲਿਆ।
ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਦੇ ਜਾਣ ਵਾਲਿਆ। ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਦੇ ਜਾਣ ਵਾਲਿਆ।
ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਦੇ ਜਾਣ ਵਾਲਿਆ। ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਦੇ ਜਾਣ ਵਾਲਿਆ।
ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ,
ਰਾਜਿਆਂ ਦੇ ਜਾਣ ਵਾਲਿਆ। ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਦੇ ਜਾਣ ਵਾਲਿਆ।
ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਦੇ ਜਾਣ ਵਾਲਿਆ। ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ, ਰਾਜਿਆਂ ਦੇ ਜਾਣ ਵਾਲਿਆ।
ਰਾਜਿਆਂ ਦੇ ਜੀ ਜਾਣ ਵਾਲਿਆ, ਰਾਜਿਆਂ ਦੇ ਜੀ ਜਾਣ ਵਾਲਿਆ।
ਓਹੋ ਵਾਹ ਵਾਹ। ਜੀ ਰਾਜਿਆਂ ਦੇ ਜੀ ਜਾਣ ਵਾਲਿਆ, ਓ ਰਾਜਿਆਂ ਦੇ ਜੀ
ਜਾਣ ਵਾਲਿਆ,
ਰਾਜਿਆਂ ਦੇ ਜੀ ਜਾਨ ਵਾਲਿਆ, ਹਾਂ ਰਾਜਿਆਂ ਦੇ ਜਾਨ ਵਾਲਿਆ,
ਰਾਜਿਆਂ ਦੇ ਜੀ ਜਾਣ ਵਾਲਿਆ, ਰਾਜਿਆਂ ਦੇ ਜੀ ਜਾਣ ਵਾਲਿਆ,
ਵਾਹ ਜੀ ਰਾਜਿਆਂ ਦੇ ਜੀ ਜਾਨ
ਵਾਲਿਆ,
ਓਹ ਰਾਜਿਆਂ ਦੇ
ਜਾਣ ਵਾਲਿਆ,
ਰਾਜਿਆਂ ਦੇ ਜੀ ਜਾਨ ਵਾਲਿਆ, ਜੀ ਰਾਜਿਆਂ ਦੇ ਜੀ ਜਾਨ ਵਾਲਿਆ।
ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ,
ਓ ਰਾਜਿਆਂ ਦੇ ਜਾਨ ਵਾਲਿਆ,
ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ,
ਜੀ ਰਾਜਿਆਂ ਦੇ ਜਾਨ, ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ,
ਰਾਜਿਆਂ ਦੇ ਜਾਨ ਵਾਲਿਆ।
ਓ ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ,
ਰਾਜਿਆਂ ਦੇ ਜਾਣ ਵਾਲਿਆ।
ਇੱਧਰ ਚਾਚਾ ਫੱਗੂ ਅਰਦਾਸ ਕਰਦਾ ਹੈ, ਇਧਰ ਟੈਲੀਗ੍ਰਾਮ ਮਨ ਦੀ ਅਰਦਾਸ, ਮਨ ਦੀ ਸੁਰਤੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਪਹੁੰਚ ਗਈ ਬੇਨਤੀ। ਪਾਤਸ਼ਾਹ ਜੀ ਤਖਤ ਤੇ ਬਿਰਾਜਮਾਨ ਹੱਸ ਰਹੇ ਨੇ, ਮੁਸਕਰਾ ਰਹੇ ਨੇ। ਸਿੱਖਾਂ ਨੇ ਪੁੱਛਿਆ, ਪਾਤਸ਼ਾਹ ਤੇਰੇ ਇੱਥੇ ਬੜਾ ਸੋਹਣੀ ਲਾਲੀ ਹੈ, ਬੜਾ ਸੋਹਣਾ ਹੱਸ ਰਹੇ ਹੋ, ਇਕੱਲੇ ਹੱਸ ਰਹੇ ਹੋ ਮਹਾਰਾਜ, ਸਾਨੂੰ ਵੀ ਤੇ ਕੁਝ ਦੱਸੋ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ, ਭਾਈ ਸਿੱਖੋ, ਅੱਜ ਇੱਕ ਭਾਵਨਾ ਵਾਲਾ ਸਿੱਖ, ਅੱਜ ਪਿਆਰ ਵਾਲਾ ਸਿੱਖ ਸਾਨੂੰ ਯਾਦ ਕਰਦਾ ਹੈ। ਉਹ ਅਰਦਾਸ ਕਰਦਾ ਵੀ ਮੇਰੇ ਗਰੀਬ ਦੇ ਘਰ ਚਰਨ ਪਾਓ, ਤੇ ਸਾਡਾ ਵੀ ਮਨ ਕਰਦਾ ਵੀ ਉਹਦੀ ਅਰਦਾਸ ਮਗਰੋਂ ਖਤਮ ਹੋਵੇ, ਅਸੀਂ ਪਹਿਲਾਂ ਉਹਦੇ ਕੋਲੇ ਉਡਾਰੀ ਮਾਰ ਕੇ ਚਲੇ ਜਾਈਏ। ਆਖੋ ਸਤਨਾਮ ਸ਼੍ਰੀ
ਵਾਹਿਗੁਰੂ ਜੀ।
ਹੁਣ ਸਰਦਾਰ ਬਲਵਿੰਦਰ ਸਿੰਘ ਨੇ ਵੀ ਤੇ ਅਰਦਾਸ ਕੀਤੀ ਹੋਣੀ ਨਾ ਵੀ ਮਹਾਰਾਜ ਸਾਡੇ ਘਰ ਜਦੋਂ ਘਰ ਬਣ ਗਿਆ, ਨਵਾਂ ਘਰ ਪੈ ਗਿਆ, ਪਾਤਸ਼ਾਹ ਤੁਸੀਂ ਵੀ ਸੀਸ ਤੇ ਸਵਾਰਾ ਕਰਕੇ ਸਿੱਧੇ ਸਾਡੇ ਘਰ ਵਿੱਚ ਆਓ, ਸਾਡੇ ਘਰ ਚਰਨ ਪਾਓ। ਪਾਤਸ਼ਾਹ ਨੇ ਪਰਿਵਾਰ ਦੀ ਬੇਨਤੀ ਨੂੰ ਵੀ ਪ੍ਰਵਾਨ ਕੀਤਾ। ਸਤਿਗੁਰੂ ਜੀ ਆਏ ਨਾ ਫਿਰ ਸੀਸ ਤੇ ਸਵਾਰਾ ਕਰਕੇ।
ਸਤਿਗੁਰੂ ਜੀ ਪਹੁੰਚੇ, ਪਰਿਵਾਰ ਦੀ ਬੇਨਤੀ ਪ੍ਰਵਾਨ ਕੀਤੀ, ਸੁਖਮਨੀ ਸਾਹਿਬ ਜੀ ਦੇ ਭੋਗ ਪਏ। ਸਤਿਗੁਰੂ ਜੀ 35 ਮਹਾਂਪੁਰਖ ਬੈਠੇ ਨੇ, ਸਭ ਨੂੰ ਦਰਸ਼ਨ ਦੀਦਾਰ ਹੋ ਰਹੇ ਨੇ। ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਿੱਖਾਂ ਨੂੰ ਕਹਿੰਦੇ, ਭਾਈ ਚੱਲੋ, ਅਸੀਂ ਵੀ ਬਿਹਾਰ ਦੇ ਵਿੱਚ ਨਗਰ ਸਾਸਾਰਾਮ ਦੇ ਵਿੱਚ ਜਾਣਾ ਹੈ ਤੇ ਸਾਡਾ ਪਿਆਰਾ ਸਿੱਖ ਬੁਲਾ ਰਿਹਾ ਹੈ, ਪ੍ਰੇਮ ਦੀਆਂ ਡੋਰਾਂ ਪਈਆਂ ਹੋਈਆਂ ਨੇ। ਪ੍ਰੇਮ ਦੀ ਐਸੀ ਖਿੱਚ ਪਈ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅਨੰਦਪੁਰ ਸਾਹਿਬ ਤੋਂ ਰਵਾਨਾ ਹੋਏ। ਸਤਿਗੁਰੂ ਜੀ ਪ੍ਰੇਮ ਦੇ ਖਿੱਚੇ ਹੋਏ ਨਗਰ ਸਾਸਾਰਾਮ ਦੇ ਵਿੱਚ ਪਹੁੰਚੇ ਹੈ। ਜਦੋਂ ਨਗਰ ਦੀਆਂ ਸੰਗਤਾਂ ਨੂੰ, ਪਤਵੰਤੇ ਸੱਜਣਾ ਨੂੰ ਪਤਾ ਲੱਗਿਆ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਡੇ ਨਗਰ ਦੇ ਵਿੱਚ ਆਏ ਨੇ।